ਮਾਨ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਪੰਜਾਬ ਦੇ ਹਰ ਪਿੰਡ ਦੇ ਵਿੱਚ, ਹਰ ਖੇਤ ਦੇ ਵਿੱਚ ਪਾਣੀ ਦਿੱਤਾ ਜਾਊਗਾ। ਜਿਸ ਜਗ੍ਹਾ ਅਸੀਂ ਖੜੇ ਆ, ਇਹ ਲੋਕ ਪਾਣੀ ਨੂੰ ਤਰਸ ਰਹੇ ਆ। ਤੁਸੀਂ ਦੇਖਿਆ ਵੀ ਪਾਣੀ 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 ਹੀ ਪਾਣੀ ਦੀਂਦਾ ਖੱਤਿਆਂ ਦੇ ਵਿੱਚ, ਪਾਣੀ ਪਾਣੀ। ਇਹ ਮਾਨ ਸਰਕਾਰ ਵੱਲੋਂ ਦਿੱਤਾ ਗਿਆ। ਇਹ ਬਾਰਿਸ਼ ਦਾ ਜਿਹੜਾ ਬਾਰਿਸ਼ ਹੁੰਦੀ ਦਿੰਦੀ ਆ, ਇਹ ਉਹਦਾ ਪਾਣੀ ਨਹੀਂ ਹੈਗਾ। ਇਹ ਮਾਨ ਸਰਕਾਰ ਵੱਲੋਂ ਬਣਾਏ ਹੋਏ ਸੂਇਆਂ ਦੇ ਜ਼ਰੀਏ ਲੋਕਾਂ ਦੇ ਖੱਤਿਆਂ ਦੇ ਵਿੱਚ ਪਾਣੀ ਆ। ਇਹ ਸੂਆ ਬਣਾਇਆ ਠੇਕੇਦਾਰ ਵੱਲੋਂ ਅਧੂਰਾ, ਸੂਏ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ। ਪਾਣੀ ਛੱਡਿਆ ਤੇ ਅਧੂਰਾ ਸੂਆ ਆ, ਤੁਸੀਂ ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰ੍ਹਾਂ ਸੂਆ ਟੁੱਟਿਆ ਤੇ ਸੂਏ ਦੇ ਵਿੱਚ ਪਾਣੀ ਆ ਗਿਆ। ਲੋਕਾਂ ਦੇ ਵਿੱਚ ਇਸ ਸਮੇਂ ਹਾਹਾਕਾਰ ਮੱਚੀ ਹੋਈ ਆ ਤੇ ਡਰ ਤੇ ਸਹਿਮ ਦਾ ਮਾਹੌਲ ਆ ਕਿ ਜੇ ਇਸੇ ਤਰ੍ਹਾਂ ਪਾਣੀ ਪਿੱਛੋਂ ਆਉਂਦਾ ਰਿਹਾ ਤਾਂ, ਜੇ ਇਹ ਇਦਾਂ ਟੁੱਟਿਆ ਤਾਂ ਇਹ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਜਾਏਗਾ, ਕਿਉਂਕਿ ਬਾਰਿਸ਼ ਦਾ ਮੌਸਮ ਆ। ਰੱਬ ਵੀ ਪਤਾ ਨਹੀਂ ਕਿੰਨਾ ਕੁ ਮਿਹਰਬਾਨ ਹੋ ਜੇ ਲੋਕਾਂ ਤੇ, ਕਿੰਨੀ ਕੁ ਕਰੋਪੀ ਆ ਜਾਵੇ ਰੱਬ ਵੱਲੋਂ ਕਿ ਕਿੰਨੀ ਕੁ ਬਾਰਿਸ਼ ਹੋ ਸਕਦੀ ਹੈ। ਤੇ ਇਧਰੋਂ ਸਰਕਾਰ ਵੱਲੋਂ ਪਾਣੀ ਛੱਡ ਦਿੱਤਾ ਗਿਆ। ਲੋਕ ਸਾਡੇ ਨਾਲ ਮੌਜੂਦ ਨੇ। ਲੋਕਾਂ ਦੇ ਖੱਤਿਆਂ ਦੇ ਵਿੱਚ ਪਾਣੀ ਛੱਡਿਆ ਗਿਆ, ਲੋਕਾਂ ਦੇ ਖੱਤਿਆਂ ਦੇ ਵਿੱਚ ਪਾਣੀ ਆ ਗਿਆ। ਜਿਨ੍ਹਾਂ ਦੇ ਖੱਤੇ ਦੇ ਵਿੱਚ ਪਾਣੀ ਆਇਆ, ਉਹ ਭਰਾ ਸਾਡੇ ਨਾਲ ਮੌਜੂਦ ਨੇ। ਹਾਂਜੀ ਬਾਈ ਜੀ, ਇਹ ਪਾਣੀ ਚੌਲ ਲੱਗੇ ਹੋਏ ਸੀ ਇੱਥੇ?
ਹਾਂਜੀ ਹਾਂਜੀ।
ਇਹ ਪਾਣੀ ਕਦੋਂ ਆਇਆ ਤੁਹਾਡੇ?
ਹੋ ਗਿਆ ਘੰਟਾ ਕੁ ਆਏ ਨੂੰ।
ਘੰਟਾ ਕੁ ਹੋ ਗਿਆ ਪਾਣੀ ਆਏ ਨੂੰ। ਤੇ ਇਹਦਾ ਕੋਈ ਨੋਟਿਸ ਵਗੈਰਾ ਦਿੱਤਾ ਸੀ ਪਹਿਲਾਂ ਇਹਨਾਂ ਨੇ ਕੋਈ ਵੀ ਹਾਂ ਪਾਣੀ ਛੱਡਿਆ ਜਾਊਗਾ ਹੁਣ?
ਨਾ ਨਾ, ਕੋਈ ਨੋਟਿਸ ਨਹੀਂ ਦਿੱਤਾ ਪਾਣੀ ਛੱਡਣ ਦਾ।
ਪਾਣੀ ਛੱਡਣ ਦਾ ਕੋਈ ਨੋਟਿਸ ਨਹੀਂ?
ਨਾ ਨਾ, ਕੋਈ ਨੋਟਿਸ ਨਾ, ਕਾਨ ਕੰਪਲੀਟ ਹੈ।
ਇਹ ਬਣਿਆ ਹੋਇਆ ਧੁਰ ਤੱਕ? ਹਾਂਜੀ, ਕੰਪਲੀਟ ਨਹੀਂ।
ਨਹੀਂ, ਕੰਪਲੀਟ ਨਹੀਂ ਹੈਗਾ, ਅਧੂਰਾ ਹੀ ਆ।
ਹਾਂ, ਆ ਸਾਹਮਣੇ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਨਾ ਪੁਲ, ਇਸ ਜਗ੍ਹਾ ਤੇ ਜਿੱਥੇ ਸਾਹਮਣੇ ਤੁਹਾਨੂੰ ਨਜ਼ਰ ਆਉਂਦਾ ਕਿ ਇੱਥੇ ਪੁਲ ਬਣਨ ਵਾਲੇ ਰਹਿੰਦੇ ਨੇ, ਹਜੇ ਇਹ ਅਧੂਰਾ ਹੈਗਾ, ਫਿਰ ਵੀ ਇੱਥੇ ਪਾਣੀ ਛੱਡ ਦਿੱਤਾ ਹੈ। ਪਾਣੀ ਜਦੋਂ ਛੱਡਿਆ ਗਿਆ ਹੈਗਾ ਤੇ ਇਹ ਪਾਣੀ ਨੇ ਰੁੱਖ ਅਪਣਾ ਲਿਆ ਆਪਣਾ ਤੇ ਖੱਤਿਆਂ ਦੇ ਵਿੱਚ ਲੋਕਾਂ ਦੇ ਪਾਣੀ ਜਾਣਾ ਸ਼ੁਰੂ ਹੋ ਗਿਆ ਤੇ ਨਜ਼ਦੀਕ ਹੀ ਉਹ ਸਾਹਮਣੇ ਪਿੰਡ ਨਜ਼ਰ ਆਉਂਦਾ ਹੈ। ਜੇ ਇਹ ਪਾਣੀ ਇਸੇ ਤਰ੍ਹਾਂ ਪਿੱਛੋਂ ਆਉਂਦਾ ਰਿਹਾ ਤਾਂ ਪਿੰਡ ਦੇ ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਵੜ ਜਾਏਗਾ। ਇਹ ਸੁੱਤੀ ਪਈ ਸਰਕਾਰ ਆ ਗਈ, ਦਫ਼ਤਰਾਂ ਦੇ ਵਿੱਚੋਂ ਸਰਕਾਰ ਚੱਲਦੀ ਆ, ਗਰਾਊਂਡ ਲੈਵਲ ਦੀ ਸ਼ਾਇਦ ਹੀ ਇਹਨਾਂ ਨੇ ਕਦੇ ਰਿਪੋਰਟ ਲਈ ਹੋਵੇ। ਜੇ ਗਰਾਊਂਡ ਲੈਵਲ ਦੀ ਰਿਪੋਰਟ ਲਈ ਹੁੰਦੀ ਤਾਂ ਇਹ ਸੂਆ ਅੱਜ ਨਾ ਟੁੱਟਦਾ, ਇਹ ਸੂਏ ਦੇ ਵਿੱਚ ਪਾਣੀ ਨਾ ਛੱਡਿਆ ਜਾਂਦਾ। ਕੀ ਕਹਿਣਾ ਜੀ ਤੁਹਾਡਾ ਇਹ ਸੂਏ ਨੂੰ ਲੈ ਕੇ ਜਿਹੜਾ ਪਿੱਛੇ ਪੁਲ ਬਣਨ ਵਾਲੇ ਪਏ ਨੇ ਉਹਨਾਂ ਬਾਰੇ?
ਅੱਗੇ ਪੁਲ ਬਣਨ ਵਾਲੇ ਪਏ ਨੇ, ਕੱਚਾ ਪਿਆ ਹਜੇ, ਉਹ ਮਾਸਟਰ ਮੱਥੇ ਕੱਚਾ ਪਿਆ, ਪਾਣੀ ਉਹੀ ਛੱਡਤਾ ਇਹਨਾਂ ਨੇ, ਕੋਈ ਪਤਾ ਨਹੀਂ ਸੀ ਕਿਸੇ ਨੂੰ ਪਾਣੀ ਦਾ।
ਉਹੀ ਛੱਡਤਾ,
ਪਾਣੀ ਦੀ ਬਿਨਾਂ ਕੋਈ ਜਾਣਕਾਰੀ ਨਹੀਂ ਸੀਗੀ ਪਾਣੀ ਦੀ।
ਕੋਈ ਜਾਣਕਾਰੀ ਨਹੀਂ, ਜਾਣਕਾਰੀ ਦਿੱਤੇ ਬਿਨਾ ਪਾਣੀ ਛੱਡ ਦਿੱਤਾ।
ਉਹ ਮੋਗਾ ਦੇਖੋ, ਮੋਗੇ ਤਾਂ ਕੋਈ ਹੈ ਨਹੀਂ ਕੁਛ ਬਣਿਆ ਮੋਗੇ 'ਚ।
ਇਹ ਹਾਂ, ਉਹ ਸਾਹਮਣੇ ਸਾਹਮਣੇ ਨਜ਼ਰ ਆਉਂਦਾ ਜਿਹੜਾ ਨੱਕਾ ਲੱਗਿਆ ਗਾ, ਇਹ ਨੱਕਾ ਹਜੇ ਖੁੱਲ੍ਹਾ ਹੈਗਾ, ਕੁਛ ਨਹੀਂ ਆ। ਲੋਕਾਂ ਵੱਲੋਂ ਆਪਣੇ ਵੱਲੋਂ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਵੀ ਪਾਣੀ ਅੱਗੇ ਨਾ ਜਾਵੇ, ਜਦੋਂ ਬੰਦ ਕੀਤਾ ਤਾਂ ਇੱਥੋਂ ਸੂਆ ਟੁੱਟ ਗਿਆ।
ਸੂਆ ਟੁੱਟ ਗਿਆ ਤੇ ਇਹ ਬਿਨਾਂ ਕਿਸੇ ਇਨਫੋਰਮੇਸ਼ਨ ਦੇ ਸੂਏ ਦੇ ਵਿੱਚ ਪਾਣੀ ਦਿੱਤਾ ਗਿਆ ਹੈਗਾ। ਕਿਸੇ ਪਾਸੇ ਅੱਗੇ ਪਾਣੀ ਜਾਣ ਦਾ ਪ੍ਰਬੰਧ ਨਹੀਂ, ਸਿਰਫ ਸੂਆ ਸੂਆ ਬਣਿਆ, ਉਹ ਵੀ ਅਧੂਰਾ ਹੈਗਾ ਹਜੇ। ਉਹਦਾ ਵੀ ਕੰਮ ਜਿਹੜਾ ਹੈਗਾ 50% ਹਜੇ ਕੰਮ ਅਧੂਰਾ ਹੈਗਾ, ਪਰ ਇਹ ਪਾਣੀ ਪਤਾ ਨਹੀਂ ਅਜੇ ਕਿੰਨਾ ਕੁ ਨੁਕਸਾਨ ਮਚਾਊਗਾ। ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਹਿ ਦਈਏ ਮੌਕੇ ਦੀ ਸਰਕਾਰ ਜਾਂ ਏਡੀਸੀ ਵੱਲੋਂ ਕੋਈ ਵੀ ਨੁਮਾਇੰਦਾ ਜਾਂ ਇੱਥੇ ਕੋਈ ਹਜੇ ਤੱਕ ਕੋਈ ਨਹੀਂ ਆਇਆ ਹੈਗਾ। ਇਹ ਪਾਣੀ ਤਬਾਹੀ ਲਗਾਤਾਰ ਮਚਾ ਰਿਹਾ ਆਪਣੀ।